ਡੰਡੋਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਧੰਨ ਗੁਰੂ ਅਰਜਨ ਦੇਵ ਮਹਾਰਾਜ, ਸਗਲ ਸ੍ਰਿਸ਼ਟ ਲਗ ਬੈ ਤਰੋ। ਕਲਯੁਗ ਜਹਾਜ ਅਰਜਨ ਗੁਰੂ, ਸਗਲ ਸ੍ਰਿਸ਼ਟ ਲਗ ਬੈ ਤਰੋ। ਜਿਸ ਪ੍ਰਸਾਦ ਸਭ ਜਗਤ ਤਰਾਇਆ। ਮਹਾਰਾਜ ਵਿਸ਼ੇਸ਼ ਕਿਉਂ? ਵਿਸ਼ੇਸ਼ ਅਸੀਂ ਕਹਿੰਦੇ ਹਾਂ ਕਿ ਅਨੰਤ ਕਲਾ ਹੋਏ ਠਾਕੁਰ ਚੜਿਆ, ਸਰਬ ਕਲਾ ਸਮਰੱਥ। ਇਹ ਅਕਾਲ ਪੁਰਖ ਦੀ ਅਗੰਮੀ ਜੋਤ ਹਨ। ਇਹਨੂੰ ਕਿਹਦੀ ਬੇਟੀ ਹੈ, ਪਕੜ ਕੇ ਰੱਖਣਾ। ਅਕਾਲ ਪੁਰਖ ਦੀ ਅਗੰਮੀ ਜੋਤ ਅਸੀਂ ਕਹਿੰਦੇ ਹਾਂ, ਨਿਰੰਕਾਰ ਜੋਤ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਏ। ਕਿ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਏ। ਇਹਦੇ ਵਿੱਚ ਵਿਸ਼ੇਸ਼ ਕੀ ਹੈ? ਜਾਣੋ ਕਿ ਜਦੋਂ ਨਿਮਿਤ ਅਵਤਾਰ ਹੋਏ, ਜਦੋਂ ਪ੍ਰਹਲਾਦ ਦੀ ਰੱਖਿਆ ਕਰਨੀ ਸੀ, ਧਰੁਵ ਦੀ ਰੱਖਿਆ ਕਰਨੀ ਸੀ, ਕਬੀਰ ਜੀ ਦੀ ਧੀ ਦਾ ਵਿਆਹ ਕਰਨਾ ਸੀ, ਸੈਣ ਨਾਈ ਬਣ ਕੇ ਰਾਜੇ ਦੀ ਮਾਲਿਸ਼ ਕਰਨੀ ਸੀ, ਉਹ ਇੱਕੋ ਹੀ ਕਾਜ ਸਵਾਰਨਾ ਸੀ। ਕਬੀਰ ਜੀ ਦੀ ਧੀ ਦਾ ਵਿਆਹ ਕਰਨਾ ਸੀ, ਕਬੀਰ ਜੀ ਲਈ ਆਏ। ਜਦੋਂ ਪ੍ਰਹਲਾਦ ਦੀ ਰੱਖਿਆ ਕਰਨੀ ਸੀ, ਹਰਨਾ ਕਸ਼ਯਪ ਤੋਂ ਬਚਾਉਣਾ ਸੀ, ਤੇ ਨਰਸਿੰਘ ਅਵਤਾਰ ਬਣ ਕੇ ਪ੍ਰਹਲਾਦ ਲਈ ਆਏ। ਪਰ ਇੱਥੇ ਜਨ ਕਲਿਆਣ ਲਈ ਜਦੋਂ ਧਰਤੀ ਦੀ ਪੁਕਾਰ ਹੋਈ ਨਾ, ਤੇ ਹੈ ਹੈ ਕਰਦੀ ਸੁਣੀ ਲਗਾਈ, ਸਭ ਦੀ ਪੁਕਾਰ ਜਦੋਂ ਹੋਈ ਤੇ ਸਾਰਿਆਂ ਦੇ ਕਲਿਆਣ ਲਈ, ਤੇ ਕਰਕੇ ਕਹਿੰਦੇ ਆ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਗਤ ਗੁਰੂ ਨੇ, ਜਿਹੜੇ ਜੱਗ ਨੂੰ ਤਾਰਨ ਆਏ ਨੇ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਮਹਾਰਾਜ ਭਾਈ ਗੁਰਦਾਸ ਜੀ ਦੀ ਵਾਰਾਂ ਕਹਿੰਦੀਆਂ, ਬਾਬੇ ਤਾਰੇ ਚਾਰ ਚੱਕ ਨੌਖੰਡ ਪ੍ਰਿਥਮੀ ਸੱਚਾ ਟੋਆ। ਇਹ ਸਾਰਿਆਂ ਨੂੰ ਹੀ ਤਾਰਨ ਆਏ ਨੇ, ਐਸੇ ਜਹਾਜ਼ ਨੇ ਕਿ ਸਾਰੀ ਸ੍ਰਿਸ਼ਟੀ ਹੀ ਨੂੰ ਪਾਰ ਕਰਨ ਆਏ ਨੇ। ਜਦੋਂ ਹੁਣ ਅਕਾਲ ਪੁਰਖ ਨੇ ਜਾਣਿਆ ਨਾ ਕਿ ਕਲਯੁਗ ਦਾ ਸਮਾਂ ਹੈ ਤੇ ਹੁਣ ਸਾਰਿਆਂ ਨੂੰ ਹੀ ਪਾਰ ਕਰਨਾ ਹੈ, ਫਿਰ ਕਲਯੁਗ ਤੋਂ ਬਾਅਦ ਮਰਿਆਦਾ ਹੈ ਸਤਯੁਗ ਸ਼ੁਰੂ ਹੋਏਗਾ। ਤਾਂ ਹੀ ਹੋਏਗਾ ਨਾ ਜੇ ਸਾਰੇ ਕਲਯੁਗੀ ਜੀਵ ਸਤਯੁਗੀ ਬਣ ਜਾਣਗੇ, ਸਾਰੇ ਹੀ ਪਰਮਾਤਮਾ ਦੀ ਹੋਂਦ ਦਾ ਆਨੰਦ ਮਾਣਨਗੇ ਤਾਂ ਹੀ ਨਾ। ਤੇ ਮਹਾਰਾਜ ਨੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਗੁਰੂ ਨਾਨਕ ਦਾ ਰੂਪ ਬਣਾਇਆ।
ਉਹ ਗੁਰੂ ਨਾਨਕ ਦਾ ਪੰਜਵਾਂ ਸਰੂਪ ਧੰਨ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਨੂੰ ਯਾਦ ਕਰਕੇ ਇਹ ਲੜੀਵਾਰ ਦੀਵਾਨ ਸਜ ਰਹੇ ਨੇ। ਪ੍ਰੇਮ ਨਾਲ, ਸ਼ਰਧਾ ਨਾਲ ਆਖੋ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਕਿਸੇ ਵੀ ਕਸ਼ਟ ਵਿੱਚ, ਜੂਨੀਆਂ ਵਿੱਚ, ਗਰਭ ਵਿੱਚ ਨਹੀਂ ਪੈਣਾ ਪੈਂਦਾ ਜੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਯਾਦ ਕਰੀਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਜੋ ਸਾਡੇ ਕਲਿਆਣ ਲਈ, ਵਿਸ਼ੇਸ਼ ਤੌਰ ਤੇ ਕਲਯੁਗੀ ਜੀਵਾਂ ਦੇ ਕਲਿਆਣ ਲਈ ਜੋ ਬਾਣੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ ਮਨ ਬਿਸਰਾਮ, ਜੋ ਬਾਣੀ ਸਾਨੂੰ ਬਖਸ਼ਿਸ਼ ਕੀਤੀ, ਉਹ ਬਾਣੀ ਦਾ ਪਾਠ ਨਿਤਨੇਮ ਦੇ ਨਾਲ ਤਕਰੀਬਨ ਸਾਰੇ ਹੀ ਜੀ ਕਰਦੇ ਨੇ। ਜੋ ਨਿਤਨੇਮੀ ਜੀ ਹੁੰਦੇ ਨੇ ਨਾ, ਉਹ ਸਾਰੇ ਹੀ ਕਰਦੇ ਨੇ, ਕਿਉਂਕਿ ਮਣਾ ਮੂੰਹ ਸੁੱਖ ਦੇਣ ਵਾਲੀ ਹੈ। ਜਿਹਨੂੰ ਨਾਮ ਦੀ ਦਾਤ ਚਾਹੀਦੀ, ਉਹ ਨਾਮ ਦਾ ਨਾਮ ਦੇ ਖਜ਼ਾਨੇ ਵੀ ਮਿਲਦੇ ਨੇ, ਤੇ ਬਾਣੀ ਆਪ ਹੀ ਨਾਮ ਰੂਪ ਹੈ। ਜੇ ਬਾਣੀ ਰੋਜ਼ ਅਸੀਂ ਪਾਠ ਕਰਦੇ ਹਾਂ ਸੇ ਸਾਵਧਾਨ ਇਕਾਗਰ ਚੀਤ, ਤੇ ਫਿਰ ਕੀ ਹੁੰਦਾ ਹੈ ਕਿ ਸਾਡੇ ਚੌਵੀ ਹਜ਼ਾਰ ਸਵਾਸ ਸਫਲ ਹੋ ਜਾਂਦੇ ਨੇ। ਜੋ ਮਹਾਰਾਜ ਦੀ ਚੌਥੀ ਪੌੜੀ ਦੀ ਪਹਿਲੀ ਅਸ਼ਟਪਦੀ ਦੀ ਚੌਥੀ ਪੌੜੀ ਦੀ ਵਿਚਾਰ ਮਹਾਰਾਜ ਕਿਰਪਾ ਕਰਕੇ ਕਹਿੰਦੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਮਹਾਰਾਜ ਕੀ ਕਹਿ ਰਹੇ ਨੇ? ਸਾਰਿਆਂ ਤੋਂ ਉੱਚਾ ਹੈ ਸਿਮਰਨ। ਕਈ ਸਾਧਨ ਮੰਨੇ ਜਾਂਦੇ ਨੇ, ਕੋਈ ਜਪ ਕਰਨੇ, ਤਪ ਕਰਨੇ, ਮਰ ਕਈ ਯੱਗ ਕਰਨੇ, ਕੋਈ ਹੋਰ ਸਾਧਨ ਕਰਨੇ, ਤੀਰਥਾਂ ਤੇ ਜਾਣਾ, ਪਰ ਮਹਾਰਾਜ ਕਹਿੰਦੇ ਸਭ ਤੋਂ ਜਿਹੜਾ ਉੱਚਤਮ ਸਾਧਨ ਹੈ ਨਾ, ਉਹ ਕੀ ਹੈ? ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਇਹਦੇ ਵਰਗਾ ਕੋਈ ਸਾਧਨ ਨਹੀਂ ਹੈ, ਇਸ ਦੇ ਸਮ ਸਮਤੁੱਲੇ ਕੋਈ ਵੀ ਸਾਧਨ ਨਹੀਂ ਹੈ। ਇਹਦੇ ਕਰਨ ਨਾਲ ਸਾਰੇ ਜਪ ਹੋ ਜਾਂਦੇ ਨੇ, ਤਪ ਹੋ ਜਾਂਦੇ ਨੇ, ਤੀਰਥ ਹੋ ਜਾਂਦੇ ਨੇ, ਸਾਰੇ ਯੱਗ ਹੋ ਜਾਂਦੇ ਨੇ। ਇਹ ਸਾਧਨ ਹੀ ਵਿਸ਼ੇਸ਼ ਹੈ। ਸਿੱਖੀ ਪੰਥ ਵਿੱਚ ਇਹੀਓ ਨਾਮ ਸਿਮਰਨ ਦਾ ਸਾਧਨ ਜਿਹੜਾ ਹੈ ਉਹ ਵਿਸ਼ੇਸ਼ ਹੈ। ਮਹਾਰਾਜ ਦੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਰ ਅੰਗ ਤੇ, ਹਰ ਅੰਗ ਤੇ ਨਾਮ ਦੀ ਸਿਫਤ ਹੈ ਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਮਹਾਰਾਜ ਕਹਿੰਦੇ ਸਰਬ ਧਰਮ ਮੈਂ ਸ੍ਰੇਸ਼ਟ ਧਰਮ। ਇਸੇ ਬਾਣੀ ਵਿੱਚ ਮਹਾਰਾਜ ਅੱਗੇ ਕਹਿੰਦੇ ਨਾ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕੋਈ ਪੁੱਛੇ ਸਭ ਤੋਂ ਚੰਗਾ ਧਰਮ ਕਿਹੜਾ ਹੈ, ਤੇ ਮਹਾਰਾਜ ਕਹਿੰਦੇ ਨੇ ਹਰ ਕੋ ਨਾਮ ਜਪ ਨਿਰਮਲ ਕਰਮ। ਜਾਣੋ ਕਿ ਵਾਹਿਗੁਰੂ ਜੀ ਦਾ ਨਾਮ ਜਪਣਾ ਇਹੀਓ ਸਭ ਤੋਂ ਨਿਰਮਲ ਪਵਿੱਤਰ ਕਰਮ ਹੈ ਤੇ ਇਹੀ ਧਰਮ ਹੈ। ਜਾਂ ਫਿਰ ਇਹ ਕਹੋ ਕਿ ਸਭ ਤੋਂ ਉੱਚਾ ਧਰਮ ਉਹ ਹੈ ਕਿ ਜਿਹਦੇ 'ਚ ਨਾਮ ਜਪਦੇ ਹਾਂ ਤੇ ਆਪਣੇ ਕਰਮ ਨਿਰਮਲ ਰੱਖਦੇ ਹਾਂ, ਪਵਿੱਤਰ ਰੱਖਦੇ ਹਾਂ, ਨਾਲ ਨਾਲ ਕਰਮਾਂ ਦਾ ਵੀ ਪਰਹੇਜ਼ ਰੱਖਦੇ ਹਾਂ। ਉਹ ਧਰਮ ਮਹਾਰਾਜ ਕਹਿੰਦੇ ਸਭ ਤੋਂ ਉੱਚਾ ਹੈ। ਭਾਈ ਗੁਰਦਾਸ ਜੀ ਦੀ ਵਾਰਾਂ ਕਹਿੰਦੀਆਂ, ਅਠਸਠ ਤੀਰਥ, ਜੇ ਅਠਸਠ ਤੀਰਥ ਜਾਓ, ਜੇ ਚਾਰ ਯੁਗਾਂ ਤੱਕ ਚੜ੍ਹ ਕੇ ਕੈਲਾਸ਼ ਉੱਪਰ ਐਨੀ ਸਮਾਧੀ ਲਗਾ ਦਿਓ, ਤੇ ਫਿਰ ਕੁਰਸ਼ੇਤਰ ਵਰਗੀ ਧਰਮ ਸਥਾਨ ਤੇ ਅਸੁਮੇਧ ਯੱਗ ਕਰੋ ਜਿਹੜੇ ਪਾਂਡਵਾਂ ਨੇ ਕੀਤੇ ਸੀ, ਉਹ ਵੀ ਬਿਨਾਂ ਭੰਗ ਹੋਏ। ਉਹ ਯੱਗ ਕਰੋ ਤੇ ਉਹਨਾਂ 'ਚ ਖਤਰਾ ਹੁੰਦਾ ਨਾ ਕਿ ਬਈ ਟੁੱਟ ਨਾ ਜਾਏ। ਪਾਂਡਵਾਂ ਤੇ ਵੀ ਕੋਸ਼ਿਸ਼ ਕਰੀ ਜਾਂਦੀ ਸੀ ਵੀ ਤੋੜ ਦਈਏ, ਯੱਗ ਨਾ ਪੂਰਾ ਹੋਏ। ਕਹਿੰਦੇ ਬਿਨਾਂ ਰੁਕ ਕੇ, ਬਿਨਾਂ ਅਭੰਗ, ਅਭੰਗ ਯੱਗ ਕਰੋ ਲੱਖ, ਇੱਕ ਲੱਖ ਵਾਰ, ਕਿੰਨੀ ਵਾਰੀ ਕਹਿੰਦੇ। ਜੇ ਕਿੰਨੇ ਹੀ ਬਰਸ ਤੱਕ ਪੁੱਠੇ ਲਟਕ ਕੇ ਤਪ ਕਰਦੇ ਰਹੋ ਤੇ ਅਗਨੀ ਵਿੱਚ ਪੁੱਠੇ ਲਟਕੇ ਰਹੋ, ਤਾਂ ਵੀ ਕਹਿੰਦੇ ਇਸ ਤੋਂ ਵੀ ਚੰਗਾ ਹੈ ਇਹ ਨਾਮ ਜਿਹੜਾ ਗੁਰੂ ਨੇ ਬਖਸ਼ਿਸ਼ ਕੀਤਾ ਹੈ। ਜਦੋਂ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ ਪੰਜਾਂ ਪਿਆਰਿਆਂ ਦੁਆਰਾ, ਜਦੋਂ ਵਾਹਿਗੁਰੂ ਨਾਮ ਦੀ ਦਾਤ ਮਿਲਦੀ ਹੈ, ਕਹਿੰਦੇ ਇਹ ਸਾਰੇ ਸਾਧਨਾਂ ਤੋਂ ਉੱਤਮ ਹੈ ਗੁਰੂ ਦਾ ਬਖਸ਼ਿਆ ਹੋਇਆ ਨਾਮ ਇੱਕ ਵਾਰੀ ਕਹਿਣਾ, ਇੱਕ ਵਾਰੀ ਕਹਿਣ ਦੇ ਤੁੱਲ ਰੱਖਿਆ ਹੈ। ਲੱਖ ਇੱਕ ਲੱਖ ਸਾਲ ਤੁਸੀਂ ਤਪ ਕਰਦੇ ਰਹੋ, ਕਹਿੰਦੇ ਕਿੰਨੇ ਹੀ ਅਠਸਠ ਤੀਰਥਾਂ ਦਾ ਇਸ਼ਨਾਨ ਕਰਾਓ, ਯੱਗ ਕਰਦੇ ਰਹੋ, ਤਾਂ ਵੀ ਉੱਤਮ ਕੀ ਹੈ ਜਿਹੜਾ ਗੁਰੂ ਨੇ ਨਾਮ ਬਖਸ਼ਿਆ, ਇੱਕ ਵਾਰ ਉਹਨੂੰ ਸਾਵਧਾਨ ਇਕਾਗਰ ਚੀਤ ਪ੍ਰੇਮ ਸਹਿਤ ਕਹਿਣਾ। ਪ੍ਰਭ ਕੈ ਸਿਮਰਨ ਉਧਰੇ ਮੋਚਾ। ਮੋਚਾ ਦਾ ਅਰਥ ਹੁੰਦਾ ਬਹੁਤ ਸਾਰੇ, ਸਾਰੇ ਜੀ ਜਿਹੜੇ ਨੇ ਉਹ ਪ੍ਰਭੂ ਦੇ ਸਿਮਰਨ ਕਰਕੇ ਤਰ ਜਾਂਦੇ ਨੇ, ਉਹਨਾਂ ਦੀ ਗਤੀ ਹੋ ਜਾਂਦੀ ਹੈ। ਐ ਨਹੀਂ ਹੈ ਕਿ ਇਸ ਨਾਮ ਨਾਲ ਕੋਈ ਇੱਕ ਦੋ, ਉਸ ਤੋਂ ਬਾਅਦ ਬਰਕਤ ਖਤਮ ਹੋ ਜਾਏਗੀ। ਪ੍ਰਭ ਕੈ ਸਿਮਰਨ ਉਧਰੇ ਮੋਚਾ, ਸਾਰੀ ਸ੍ਰਿਸ਼ਟੀ ਦਾ ਕਲਿਆਣ ਹੈ ਪ੍ਰਭੂ ਦੇ ਸਿਮਰਨ ਵਿੱਚ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਕਹਿੰਦੇ ਜਿਹੜੀ ਇਹ ਤ੍ਰਿਸ਼ਨਾ ਦੀ ਅੱਗ ਲੱਗੀ ਹੈ ਨਾ, ਇਹ ਡੈਣ ਵਕਣ ਹੈ। ਡੈਣ ਜਿਹਦਾ ਮੂੰਹ ਹਰ ਸਮੇਂ ਖੁੱਲ੍ਹਾ ਹੀ ਰਹਿੰਦਾ ਕਿ ਮੇਰੇ ਮੁਖ 'ਚ ਕੁਛ ਪਾਉਂਦੇ ਹੀ ਰਹੋ, ਉਹ ਵਾਲੀ ਤ੍ਰਿਸ਼ਨਾ ਦੀ ਅੱਗ ਵੀ ਇਹ ਸਿਮਰਨ ਦੇ ਸਦਕੇ ਹੀ ਜਿਹੜੀ ਹੈ ਬੁਝ ਜਾਂਦੀ ਹੈ। ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਇਹ ਤ੍ਰਿਸ਼ਨਾ ਦੀ ਅੱਖ ਅੱਗ ਜਿਹੜੀ ਹੈ ਉਹ ਨਾਮ ਸਿਮਰਨ ਨਾਲ ਬੁਝਦੀ ਹੈ। ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਕਹਿੰਦੇ ਸਿਮਰਨ ਵਿੱਚ ਕੈਸੀ ਸ਼ਕਤੀ ਹੈ ਕਿ ਇਹਦੇ ਕਰਨ ਨਾਲ, ਸਿਮਰਨ ਨਾਲ, ਜਦੋਂ ਸਿਮਰਨ ਕਰਦੇ ਹਾਂ ਤੇ ਸਾਰੀ ਚੀਜ਼ਾਂ ਦੀ ਸੋਝੀ ਹੋਣ ਲੱਗ ਜਾਂਦੀ ਹੈ। ਅਸੀਂ ਕੀ ਕਰਨ ਆਏ ਹਾਂ, ਸਾਨੂੰ ਕੀ ਕਰਨਾ ਚਾਹੀਦਾ ਹੈ, ਮੇਰਾ ਕੀ ਕਰਮ ਹੈ। ਅੱਜ ਕੱਲ੍ਹ ਅਸੀਂ ਕਹਿੰਦੇ ਹਾਂ ਕਿ ਇੰਟਰਨੈਟ ਦੇ ਨਾਲ ਸਾਰੀ ਦੁਨੀਆ ਸਾਡੀ ਮੁੱਠੀ 'ਚ ਆ ਗਈ ਹੈ, ਸਾਨੂੰ ਸਭ ਪਤਾ ਹੈ ਕਿੱਥੇ ਕੀ ਹੋ ਰਿਹਾ, ਦੁਨੀਆ ਦੇ ਕਿਹੜੇ ਕੋਨੇ 'ਚ ਕੀ ਹੋ ਰਿਹਾ ਹੈ। ਪਰ ਇੰਟਰਨੈਟ ਨਾਲ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਸਾਡੀ ਪਿੱਠ ਪਿੱਛੇ ਕੀ ਹੋ ਰਿਹਾ, ਕੋਈ ਮੇਰੀ ਪਿੱਠ ਪਿੱਛੇ ਕੀ ਕਹਿ ਰਿਹਾ ਹੈ, ਕੰਧ ਦੇ ਓਹਲੇ ਕੀ ਹੋ ਰਿਹਾ ਹੈ, ਮੇਰੇ ਥੱਲੇ ਛੱਤ ਦੇ ਥੱਲੇ ਕੀ ਹੋ ਰਿਹਾ, ਛੱਤ ਦੇ ਉੱਪਰ ਕੀ ਹੋ ਰਿਹਾ ਹੈ। ਲੇਕਿਨ ਮਹਾਰਾਜ ਕੀ ਕਹਿੰਦੇ, ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਜਦੋਂ ਸਿਮਰਨ ਦੀ ਅਵਸਥਾ ਬਣਦੀ ਹੈ ਤੇ ਸਾਰੀ ਸ੍ਰਿਸ਼ਟੀ 'ਚ ਹੀ ਪਤਾ ਹੁੰਦਾ ਕੀ ਹੋ ਰਿਹਾ ਹੈ, ਸਿਰਫ ਇਸ ਲੋਕ ਵਿੱਚ ਹੀ ਨਹੀਂ, ਸ਼ਿਵਪੁਰੀ 'ਚ ਕੀ ਹੋ ਰਿਹਾ, ਬ੍ਰਹਮਪੁਰੀ 'ਚ ਕੀ ਹੋ ਰਿਹਾ, ਇੰਦਰਪੁਰੀ 'ਚ ਕੀ ਹੋ ਰਿਹਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਸਾਰਿਆਂ ਦੇ ਦਿਲਾਂ ਦੀ ਗੱਲਾਂ ਵੀ ਜਾਣਨ ਲੱਗ ਜਾਂਦੇ ਆ। ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ। ਮਹਾਰਾਜ ਕਹਿੰਦੇ ਜੇ ਸਿਮਰਨ ਹੋਏ ਤੇ ਫਿਰ ਇਹ ਜਿਹੜੀ ਜਮਾਂ ਦਾ ਡਰ ਹੈ ਨਾ, ਉਹ ਨਹੀਂ ਆਉਂਦਾ।
ਡਰ ਨਹੀਂ ਲੱਗਦਾ ਜਮਾਂ ਕੋਲੋਂ ਕਿ ਜਮ ਮੈਨੂੰ ਫੜ ਕੇ ਲੈ ਜਾਣਗੇ। ਮਹਾਰਾਜ ਜਦੋਂ ਚੌਪਈ ਚੌਪਈ ਸਾਹਿਬ ਦੇ ਜਾਪ ਕਰਦੇ ਹਾਂ ਤਾਂ ਵੀ ਅਸੀਂ ਕਹਿੰਦੇ ਹਾਂ ਨਾ ਕਿ ਮਰਨ ਕਾਲ ਕਾ ਤਰਾਸ ਨਿਵਰੀਏ। ਕਈਆਂ ਦੀ ਨਾ ਜੀਆਂ ਦੀ ਇਹ ਖਾਸ ਅਭਿਲਾਸ਼ਾ ਹੁੰਦੀ ਹੈ ਕਿ ਜੋ ਜੀਵਨ ਹੈ ਉਹ ਤੇ ਉਹ ਸਾਰਾ ਮਹਾਰਾਜ ਦੇ ਲੇਖੇ ਲਗਾਉਂਦੇ ਹੀ ਨੇ ਕਿ ਬਹੁਤ ਜਨਮ ਵਿਛੜੇ ਤੇ ਮਾਧੋ ਇਹ ਜਨਮ ਤੁਮਾਰੇ ਲੇਖੇ। ਉਹ ਜਨਮ ਤੇ ਲੇਖੇ ਲਗਾ ਹੀ ਰਹੇ ਹੁੰਦੇ ਨੇ, ਸਵਾਸ ਸਵਾਸ ਮਹਾਰਾਜ ਨੂੰ ਯਾਦ ਕਰ ਰਹੇ ਹੁੰਦੇ ਨੇ। ਪਰ ਮਹਾਰਾਜ ਕੋਲੋਂ ਮੰਗਦੇ ਕੀ ਨੇ? ਉਹਨਾਂ ਨੂੰ ਸੋਝੀ ਹੁੰਦੀ ਹੈ ਕਿ ਮਰਨ ਦਾ ਸਮਾਂ ਬੜਾ ਔਖਾ ਹੈ। ਜੇ ਸੂਰਤ ਜਿਹੜੀ ਸਾਡੀ ਸੁਰਤ ਹੈ, ਜੇ ਜਰਾ ਵੀ ਡਗਮਗਾਈ ਤੇ ਅਸੀਂ ਆਪਣਾ ਸਾਰੇ ਜਨਮ ਦਾ ਕੀਤਾ ਹੋਇਆ ਗਵਾ ਦਾਂਗੇ। ਇਸ ਕਰਕੇ ਉਹ ਮਹਾਰਾਜ ਨੂੰ ਬਾਰ-ਬਾਰ ਮਿੰਨਤਾਂ ਤਰਲੇ ਕਰਦੇ ਨੇ, ਮਹਾਰਾਜ ਅਖੀਰਲਾ ਵੇਲਾ ਜਿਹੜਾ ਸਾਡਾ ਹੈ ਉਹ ਸੰਭਾਲ ਲਿਓ ਮਹਾਰਾਜ, ਮਰਨਾ ਜਿਹੜਾ ਹੈ ਉਹ ਸੁਖਾਲਾ ਕਰ ਦਿਓ, ਕਿਉਂਕਿ ਸਭ ਕੋ ਮੁੱਕ ਲਾਵਣ ਹਾਰ ਸਭਨਾ ਸੋਰੇ ਵੰਜਣਾ, ਸਾਰਿਆਂ ਨੇ ਜਾਣਾ ਹੈ। ਤੇ ਉਹ ਕਹਿੰਦੇ ਨੇ ਵੀ ਕਿਆ ਜਾਣਾ ਕਿਵ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰ, ਤੇ ਸਹਿਲਾ ਮਰਨਾ ਕਰ ਦਿਓ। ਕਈ ਇਤਿਹਾਸ ਵਿੱਚ ਜ਼ਿਕਰ ਮਿਲਦੇ ਨੇ ਜਿੱਥੇ ਗੁਰਸਿੱਖਾਂ ਨੇ ਮਹਾਰਾਜ ਨੂੰ ਕਿਹਾ ਸਾਡਾ ਮਹਾਰਾਜ ਅਖਰੀਲਾ ਵੇਲਾ ਆਪ ਸੰਭਾਲਿਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਵੀ ਮਿੰਨਤਾਂ ਕਰਦੇ ਸੀ ਭਾਈ ਹੇਮਾ ਜੀ ਕਿ ਮਹਾਰਾਜ ਮੇਰਾ ਅਖੀਰਲਾ ਸਮਾਂ ਆਪ ਜੀ ਸੰਭਾਲ ਲਿਓ, ਮਹਾਰਾਜ ਕਿਰਪਾ ਕਰਨੀ। ਭਾਈ ਹੇਮਾ ਜੀ ਜਿਹੜੇ ਨੇ ਉਹ ਲੱਕੜਾਂ ਦੀ ਕਰਦੇ ਕਿਸੇ ਕਿਰਤ, ਜੰਗਲ ਚੋਂ ਲੱਕੜਾਂ ਕੱਟਣੀਆਂ, ਵੇਚਣੀਆਂ, ਗੁਜ਼ਾਰੇ ਲਾਇਕ ਆਪਣੇ ਪਾਸ ਰੱਖਣੀਆਂ ਤੇ ਉਸ ਤੋਂ ਬਾਅਦ ਸਾਰੀ ਜਿਹੜੀ ਹੈ ਨਾ ਉਹ ਗਰੀਬਾਂ ਨੂੰ ਗੁਰੂ ਘਰ ਲੇਖੇ ਲਗਾ ਦੇਣੀ ਮਾਇਆ। ਐਸਾ ਪਰਉਪਕਾਰੀ ਜੀਵਨ, ਨਾਮ ਸਿਮਰਨ ਵਾਲਾ। ਤਰਨ ਤਾਰਨ ਸਾਹਿਬ ਗੁਰੂ ਸਾਹਿਬ ਜਿਹੜੇ ਨੇ ਉਹ ਸੇਵਾ ਕਰ ਕਰਵਾ ਰਹੇ ਸੀ ਸਰੋਵਰਾਂ ਸਾਹਿਬ ਦੀਆਂ, ਤੇ ਤਰਨ ਤਾਰਨ ਸਾਹਿਬ ਤੋਂ ਮਹਾਰਾਜ ਨੇ ਕਿਹਾ ਵੀ ਚੱਲੋ, ਸੰਗਤਾਂ ਨੂੰ ਇੱਕਦਮ ਕਿਹਾ ਉੱਠੋ ਚੱਲੋ, ਤੇ ਸੰਗਤਾਂ ਮਹਾਰਾਜ ਦੇ ਨਾਲ ਨਾਲ ਚੱਲ ਪਈਆਂ। ਚਲਦੇ ਚਲਦੇ ਅੱਗੇ ਸ਼ਾਮ ਪੈ ਗਈ ਤੇ ਇੱਕ ਪੇੜ ਥੱਲੇ ਮਹਾਰਾਜ ਜਿਹੜਾ ਜਾ ਕੇ ਨਾ ਵਿਸ਼ਰਾਮ ਕਰਨ ਵਾਸਤੇ ਬੈਠੇ। ਤੇ ਭਾਈ ਬਿਧੀ ਚੰਦ ਜੀ ਨੇ ਕਿਹਾ ਮਹਾਰਾਜ ਹਨੇਰਾ ਵੀ ਹੋ ਰਿਹਾ ਹੈ, ਮੌਸਮ ਵੀ ਖਰਾਬ ਹੈ, ਥੋੜੀ ਕਣੀਆਂ ਮਿਣੀਆਂ ਦਾ ਮੌਸਮ ਹੈ, ਆਪ ਜੀ ਦੀ ਆਗਿਆ ਹੋਏ ਤੇ ਮੈਂ ਪਿੰਡ ਜਾ ਕੇ ਇੰਤਜ਼ਾਮ ਕਰਾਂ ਵੀ ਕੋਈ ਖਾਣ ਦਾ ਜਿਹੜਾ ਲੰਗਰ ਪਾਣੀ ਦਾ ਵੀ ਤੇ ਕੋਈ ਰਹਿਣ ਦਾ ਵੀ। ਤੇ ਮਹਾਰਾਜ ਕਹਿੰਦੇ ਪੱਤਿਆਂ ਦਾ ਹੀ ਵਿਛੋਨਾ ਠੀਕ ਹੈ ਬਿਧੀ ਚੰਦ ਜੀ, ਤੇ ਇਹ ਜਿਹੜੀ ਛੱਤ ਹੈ ਉਹ ਪੇੜ ਦੀ ਹੀ ਸਹੀ ਹੈ। ਤੇ ਐਨੇ ਨੂੰ ਦੂਰੋਂ ਭਾਈ ਹੇਮਾ ਜੀ ਟੁਰਦੇ ਹੋਏ ਆ ਰਹੇ। ਭਾਈ ਹੇਮਾ ਜੀ ਨੇ ਜਾਣਿਆ ਕੋਈ ਯਾਤਰੀ ਆਏ ਹੋਏ ਨੇ, ਕਿੱਥੇ ਜਾਣਾ ਹੋਏਗਾ, ਤੇ ਐਵੇਂ ਹੀ ਸਾਰੇ ਬੈਠੇ ਨੇ, ਮੌਸਮ ਰਾਤ ਦਾ ਹੋ ਗਿਆ ਤਾਂ ਬੈਠੇ ਨੇ ਵਿਸ਼ਰਾਮ ਲਈ, ਤੇ ਇਹਨਾਂ ਨੇ ਕਿੱਥੇ ਕੁਝ ਖਾਧਾ ਹੋਣਾ ਹੈ, ਕਿਉਂ ਨਾ ਹੋਏ ਅੱਜ ਇਹਨਾਂ ਨੂੰ ਹੀ ਲੰਗਰ ਪਾਣੀ ਛਕਾ ਦਿਆਂ। ਫਿਰ ਹੋਰ ਕੋਲ ਆਏ ਕਿਉਂਕਿ ਥੋੜਾ ਥੋੜਾ ਹਨੇਰਾ ਹੋ ਰਿਹਾ ਸੀ, ਦੇਖਿਆ ਜੀ ਜ਼ਿਆਦਾ ਨੇ, ਮਨਾ ਮੈਂ ਸਾਰਿਆਂ ਨੂੰ ਪੂਰਤੀ ਕਰ ਪਾਵਾਂਗਾ। ਫਿਰ ਕਹਿੰਦੇ ਗੁਰੂ ਦਾ ਲੰਗਰ ਹੈ, ਸਿੱਖ ਨੂੰ ਤੇ ਵਰਤਾਣਾ ਗੁਰੂ ਕਾ ਲੰਗਰ ਕਰਕੇ ਜਾਣਨਾ ਚਾਹੀਦਾ ਹੈ ਕਿ ਸਿੱਖ ਦੇ ਘਰ ਜੋ ਵੀ ਪੱਕਦਾ ਹੈ ਉਹ ਗੁਰੂ ਕਾ ਲੰਗਰ ਪੱਕਦਾ ਹੈ, ਤੇ ਫਿਰ ਗੁਰੂ ਕੇ ਲੰਗਰ ਵਿੱਚ ਸਦਾ ਹੀ ਬਰਕਤ ਹੁੰਦੀ ਹੈ, ਕਦੀ ਨਹੀਂ ਘਟਦਾ। ਇਹ ਜਾਣ ਕੇ ਕਿਹਾ ਕਿ ਮੈਂ ਸਾਰਿਆਂ ਨੂੰ ਆਪਣੇ ਘਰ ਲੈ ਜਾਂਦਾ ਵਾਂ।
ਜਦੋਂ ਅੱਗੇ ਆਏ, ਸਿੱਖਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਕੁਝ ਛਕਿਆ ਵੀ ਹੈ, ਕੁਝ ਠਹਿਰਨ ਦਾ ਇੰਤਜ਼ਾਮ, ਚਲੋ ਸਾਡੇ ਘਰ। ਤੇ ਫਿਰ ਹੋਰ ਅੱਗੇ ਹੋਏ, ਜਦੋਂ ਦੇਖਿਆ ਨਾ ਕੋਈ ਬੈਠੇ ਨੇ ਅੱਗੇ ਜਿਨ੍ਹਾਂ ਦੇ ਸਾਰੇ ਇਰਦ ਗਿਰਦ ਬੈਠੇ ਨੇ, ਸੋਚਿਆ ਇਹਨਾਂ ਨੂੰ ਬੇਨਤੀ ਕਰਾਂ। ਤੇ ਫਿਰ ਬੇਨਤੀ ਕੀਤੀ ਤੇ ਮਹਾਰਾਜ ਕਹਿੰਦੇ, ਹੇਮਿਆ, ਇਹ ਪਰਉਪਕਾਰ ਤਾਂ ਤੂੰ ਹੀ ਕਰਨਾ ਸੀ ਸੇਵਾ ਕਰਨ ਦਾ। ਜਦੋਂ ਆਪ ਦੇਖਿਆ ਨਾ ਕਿ ਮੇਰਾ ਨਾਮ ਲੈ ਲਿੱਤਾ ਹੈ, ਫਿਰ ਜਦੋਂ ਸਨਮੁਖ ਹੋਏ ਮਹਾਰਾਜ ਵੱਲ ਤੇ ਕਿਉਂ ਵੀ ਧੰਨ ਗੁਰੂ ਅਰਜਨ ਦੇਵ ਮਹਾਰਾਜ, ਇੰਨਾ ਚਾਅ ਚੜ੍ਹ ਗਿਆ, ਮਹਾਰਾਜ ਦੇ ਚਰਨਾਂ ਤੇ ਹੀ ਗਿਰ ਗਏ। ਤੇ ਮਹਾਰਾਜ ਘਰ ਚੱਲੋ, ਮਹਾਰਾਜ ਚਾਲੇ ਪਾਓ, ਮਹਾਰਾਜ ਤੁਸੀਂ ਮੇਰੀ ਮਿੰਨਤਾਂ ਤਰਲੇ ਸੁਣ ਕੇ ਤੇ ਆਏ ਹੋ, ਚੱਲੋ ਮਹਾਰਾਜ। ਮਹਾਰਾਜ ਨੂੰ ਘਰ ਲੈ ਕੇ ਗਏ ਤੇ ਘਰ ਖੂਬ ਸੇਵਾ ਪਾਣੀ ਕੀਤੀ, ਸਾਰੀਆਂ ਸੰਗਤਾਂ ਦੀ ਸੇਵਾ ਕੀਤੀ। ਸਵੇਰੇ ਜਦੋਂ ਮਹਾਰਾਜ ਚੱਲਣ ਲੱਗੇ, ਸਿੱਖਾਂ ਨੇ ਕਿਹਾ, ਮਹਾਰਾਜ ਉੱਥੇ ਸੰਗਤਾਂ ਉਡੀਕਦੀਆਂ ਹੋਣਗੀਆਂ ਤਰਨ ਤਾਰਨ ਸਾਹਿਬ, ਚਲੋ ਚੱਲੀਏ। ਤੇ ਮਹਾਰਾਜ ਜਦੋਂ ਸਿੱਖਾਂ ਦੀ ਬੇਨਤੀ ਕਰਨ ਤੇ ਉੱਠਣ ਲੱਗੇ ਨਾ, ਅੰਦਰੋਂ ਆਵਾਜ਼ ਆਈ, ਦੌੜਦੇ ਹੋਏ ਆਏ ਭਾਈ ਹੇਮਾ ਜੀ, ਮਹਾਰਾਜ ਰੁਕ ਜਾਓ, ਮਹਾਰਾਜ ਰੁਕੋ, ਮਹਾਰਾਜ ਮੇਰੀ ਬੇਨਤੀ ਸੁਣ ਲਓ। ਤੇ ਸਿੱਖਾਂ ਨੇ ਜਾਣਿਆ ਵੀ ਇੰਨੀ ਸੇਵਾ ਕੀਤੀ ਹੈ, ਹੁਣ ਕੁਝ ਮੰਗਣਗੇ ਕਿ ਮੈਨੂੰ ਇਹ ਚੀਜ਼ ਚਾਹੀਦੀ ਹੈ। ਅਸੀਂ ਵੀ ਇਹੀ ਸੋਚਦੇ ਹਾਂ ਨਾ ਕੁਝ ਮੰਗਣਗੇ, ਪਰ ਉਹਨਾਂ ਨੇ ਕੀ ਕਿਹਾ, ਮਹਾਰਾਜ ਜਿਹੜਾ ਕੰਮ ਕਰਨ ਆਏ ਸੀ ਉਹ ਕੰਮ ਪੂਰਾ ਕਰਕੇ ਤੇ ਜਾਓ, ਮਹਾਰਾਜ ਜਿਹੜਾ ਕੰਮ ਕਰਨ ਆਏ ਸੀ ਉਹ ਕੰਮ ਸਿਰੇ ਝਾੜ ਕੇ ਜਾਓ। ਤੇ ਮਹਾਰਾਜ ਨੇ ਕਿਹਾ, ਕਿਹੜਾ ਕੰਮ? ਮਹਾਰਾਜ ਤੇ ਜਾਣੀ ਜਾਣ, ਦੇਖੋ ਟੁਰ ਕੇ ਵੀ ਆਏ ਨੇ। ਕਹਿੰਦੇ ਮਹਾਰਾਜ ਹੁਣ ਸਵਾਸਾਂ ਦੀ ਜਿਹੜੀ ਲੜੀ ਹੈ ਅੱਜ ਖਤਮ ਹੋ ਜਾਣੀ ਹੈ, ਅੱਜ ਇਹ ਗੰਢ ਟੁੱਟ ਜਾਣੀ ਹੈ, ਮਹਾਰਾਜ ਤੁਸੀਂ ਆਪ ਆਏ ਸੀ ਤੇ ਹੁਣ ਇਹ ਕੰਮ ਪੂਰਾ ਕਰਕੇ ਜਾਓ। ਸਾਰੀ ਸੰਗਤਾਂ ਹੈਰਾਨ। ਫਿਰ ਭਾਈ ਹੇਮਾ ਜੀ ਦਾ ਜਿਹੜਾ ਆਖਰੀ ਸਮਾਂ ਹੈ, ਮਹਾਰਾਜ ਨੇ ਆਪ ਮੋਢਾ ਦੇ ਕੇ, ਤੇ ਫਿਰ ਜਦੋਂ ਜਾਣਿਆ ਨਾ ਕਿ ਵੀ ਸਿੱਖਾਂ ਨੇ ਮਹਾਰਾਜ ਮੋਢਾ ਦੇ ਰਹੇ ਨੇ, ਕਹਿੰਦੇ ਐ ਮੋਢਾ ਨਾ ਜਾਣੋ, ਇਹ ਦਰਗਾਹ ਦੀਆਂ ਜਿਹੜੀਆਂ ਨੇ ਨਾ ਪੌੜੀਆਂ ਚੜ੍ਹਾ ਰਿਹਾ ਭਾਈ ਹੇਮਾ ਜੀ ਨੂੰ। ਐਸੇ ਗੁਰੂ ਸਾਹਿਬ ਦੇ ਸਿਮਰਨ ਚ ਬਰਕਤ ਹੁੰਦੀ ਹੈ, ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ। ਆਪ ਮਹਾਰਾਜ ਦਰਗਾਹ ਦੀਆਂ ਪੌੜੀਆਂ ਚੜਾਉਂਦੇ। ਪ੍ਰਭ ਕੈ ਸਿਮਰਨ ਪੂਰਨ ਆਸਾ। ਦੇਖੋ ਭਾਈ ਹੇਮਾ ਜੀ ਦੀ ਆਸ ਪੂਰੀ ਹੋਈ ਨਾ। ਆਸ ਉਹਨੂੰ ਕਹਿੰਦੇ ਜਿਹੜੇ ਲੰਬੀਆਂ ਲੰਬੀਆਂ ਅਸੀਂ ਸੋਚਦੇ ਹਾਂ ਨਾ ਕਿ ਅਸੀਂ ਇਹ ਕਰਾਂਗੇ ਫਿਰ ਇੰਜ ਹੋ ਜਾਏਗਾ, ਫਿਰ ਅੱਗੋਂ ਇੰਜ ਹੋਏਗਾ, ਉਹਨੂੰ ਕਹਿੰਦੇ ਆਸਾਂ। ਕਿੰਨੀਆਂ ਹੀ ਆਸਾਂ ਮਨ ਨੂੰ ਲੱਗੀਆਂ ਰਹਿੰਦੀਆਂ ਨੇ। ਸਿਮਰਨ 'ਚ ਐਸੀ ਬਰਕਤ ਹੈ ਕਿ ਸਾਰੀਆਂ ਹੀ ਆਸਾਂ ਪੂਰੀਆਂ ਹੋ ਜਾਂਦੀਆਂ ਨੇ, ਪੂਰੀਆਂ ਵੀ ਹੋ ਜਾਂਦੀਆਂ ਨੇ ਤੇ ਸਾਨੂੰ ਸੋਝੀ ਵੀ ਹੋ ਜਾਂਦੀ ਹੈ। ਪਹਿਲੇ ਅਸੀਂ ਕੀ ਪੜ੍ਹਿਆ? ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਸਾਨੂੰ ਸੋਝੀ ਹੋ ਜਾਂਦੀ ਸਾਡੇ ਲਈ ਕੀ ਭਲਾ ਹੈ ਕੀ ਨਹੀਂ ਭਲਾ। ਫਿਰ ਸਾਡੀਆਂ ਆਸਾਂ ਰਹਿੰਦੀਆਂ ਹੀ ਨਹੀਂ, ਉਹ ਮੁੱਕ ਹੀ ਜਾਂਦੀਆਂ ਨੇ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਅੰਦਰ ਜਿੰਨੀ ਮਲ ਲੱਗੀ ਹੈ, ਇਹ ਜਿਹੜੀ ਖੰਨਲੀ ਹੈ ਨਾ, ਉਵੇਂ ਮੈਲੀ ਹੋ ਜਾਂਦੀ ਹੈ। ਕਹਿੰਦੇ ਜਿਵੇਂ ਕੋਲੂ ਵਾਲੇ ਜਿਹੜਾ ਕੱਪੜਾ ਸਾਫ਼ ਕਰਨ ਵਾਲੀ ਖੰਨਲੀ ਹੁੰਦੀ ਨਾ ਕੱਪੜਾ, ਉਹਨੂੰ ਖੰਨਲੀ ਕਹਿੰਦੇ ਨੇ, ਵੀ ਜਿਹਨੂੰ ਜਿੰਨਾ ਮਰਜ਼ੀ ਧੋ ਲਓ ਉਹ ਦਾਗੀ ਹੋ ਜਾਂਦੀ, ਉਹ ਸਾਫ਼ ਹੀ ਨਹੀਂ ਹੁੰਦੀ। ਸਾਡੇ ਮਨ ਨੂੰ ਵੀ ਐਸੀ ਮੈਲ ਲੱਗੀ ਹੁੰਦੀ, ਕਾਲਾ ਹੋਆ ਸਿਆਹੋ, ਜਿਹੜਾ ਸਾਫ਼ ਨਹੀਂ ਹੁੰਦਾ। ਪਰ ਉਹ ਸਾਫ਼ ਕਿਵੇਂ ਹੁੰਦਾ ਹੈ? ਸਿਮਰਨ ਦੀ ਬਰਕਤ ਨਾਲ। ਪਰੀਐ ਮਤ ਪਾਪਾ ਕੇ ਸੰਗ ਉਹ ਧੋਪੈ ਨਾਵੈ ਕੈ ਰੰਗ। ਸਿਮਰਨ ਨਾਲ ਜਿਹੜੀ ਹੈ ਇਹ ਮਨ ਦੀ ਮੈਲ ਲੱਥ ਜਾਂਦੀ ਹੈ। ਜਦੋਂ ਮੈਲ ਲੱਥਦੀ ਹੈ ਨਾ ਤੇ ਮਨ ਮਨ ਨਾ ਰਹਿ ਕੇ ਜੋਤ ਸਰੂਪ ਹੋ ਜਾਂਦਾ ਹੈ। ਕੀ ਕਹਿੰਦੇ ਆ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਮਲ ਲੱਥਦੀ ਹੈ ਤੇ ਉਹ ਜੋਤ ਸਰੂਪ ਹੋ ਜਾਂਦਾ ਹੈ। ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਮਹਾਰਾਜ ਦਾ ਫਿਰ ਜਿਹੜਾ ਅੰਮ੍ਰਿਤ ਰੂਪੀ ਨਾਮ ਹੈ ਨਾ, ਉਹ ਧੁਰ ਹਿਰਦੇ ਵਿੱਚ ਅੰਦਰ ਸਮਾ ਜਾਂਦਾ ਹੈ, ਜਿਹਨੂੰ ਅਸੀਂ ਕਹਿੰਦੇ ਆ ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਏ, ਜੈ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਉਹ ਉਰ ਉਰ ਮਨ ਵਿੱਚ ਅੰਮ੍ਰਿਤ ਨਾਮ ਰਿਦ ਮਾਹਿ ਸਮਾਏ, ਜਾ ਕੇ ਹਿਰਦੇ ਵਿੱਚ ਟਿਕ ਜਾਂਦਾ ਹੈ ਨਾਮ। ਫਿਰ ਉਸ ਨਾਮ ਦੀਆਂ ਸਾਰੀਆਂ ਬਰਕਤਾਂ ਨੇ ਜੋ ਅਸੀਂ ਸੁਣ ਰਹੇ ਹਾਂ। ਪਹਿਲੀ ਅਵਸਥਾ ਕੀ ਹੁੰਦੀ ਹੈ? ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਨੋ ਹਰ ਨਾਮ, ਕਹੋ ਨਾਨਕ ਸੁਨ ਰੇ ਮਨਾ, ਪਰੇ ਨਾ ਜਮ ਕੈ ਧਾਮ। ਜਿਹੜੇ ਜਮਾਂ ਦੇ ਧਾਮ ਨੂੰ ਨਹੀਂ ਜਾਣਾ ਪੈਂਦਾ ਜਦੋਂ ਹਲੇ ਸਿਮਰਨ ਵਿੱਚ ਉਤਰਦੇ ਹੀ ਆ। ਉਹ ਕਿਹੜੀ ਅਵਸਥਾ ਹੈ? ਜਿਹਬਾ ਗੁਣ ਗੋਬਿੰਦ ਭਜੋ, ਜਿਹਬਾ ਨਾਲ ਅਸੀਂ ਗੁਣ ਕਹਿ ਰਹੇ ਹਾਂ ਤੇ ਕਰਨ ਸੁਨੋ ਹਰ ਨਾਮ, ਕੰਨਾਂ ਨਾਲ ਸੁਣ ਰਹੇ ਹਾਂ। ਹਲੇ ਸਾਡੀ ਇਹ ਪਹਿਲੀਆਂ ਅਵਸਥਾ ਵਿੱਚ ਸਾਨੂੰ ਜਮਾਂ ਦੀ ਮਾਰ ਨਹੀਂ ਪੈਂਦੀ, ਪਹਿਲੀਆਂ ਅਵਸਥਾ ਵਿੱਚ। ਲੇਕਿਨ ਇਹ ਨਹੀਂ ਅਸੀਂ ਕਹਿ ਰਹੇ ਕਿ ਤੁਸੀਂ ਸੱਚਖੰਡ ਚਲੇ ਜਾਓ। ਮਹਾਰਾਜ ਕੀ ਕਹਿ ਰਹੇ ਨੇ? ਪਰੇ ਨਾ ਜਮ ਕੈ। ਹੋ ਸਕਦਾ ਤੁਹਾਨੂੰ ਅੱਗੇ ਫਿਰ ਮਹਾਰਾਜ ਜੂਨਾਂ ਦੇਣ ਕਿ ਅੱਗੇ ਹੋਰ ਆਪਣੀ ਘਾਲਣਾ ਪੂਰੀ ਕਰੋ, ਤੇ ਹੋ ਸਕਦਾ ਹੈ ਕਿ ਮਹਾਰਾਜ ਪਹਿਲੇ ਕੋਈ ਲੋਕ ਦਾ ਸੁੱਖ ਤੁਹਾਨੂੰ ਦੇਣ। ਜਦੋਂ ਯਾਤਰਾ ਪੂਰੀ ਕਿੱਥੇ ਹੁੰਦੀ ਹੈ? ਜਦੋਂ ਅੰਮ੍ਰਿਤ ਨਾਮ ਰਿਦ ਮਾਹਿ ਸਮਾਏ। ਕਿੱਥੇ ਪੂਰੀ ਹੁੰਦੀ ਹੈ? ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਏ, ਜਹ ਸਿਮਰਤ ਸੰਕਟ ਮਿਟੈ ਦਰਸ। ਉੱਥੇ ਯਾਤਰਾ ਪੂਰੀ ਹੁੰਦੀ ਜਦੋਂ ਨਾਮ ਅੰਦਰ ਟਿਕ ਜਾਂਦਾ ਹੈ, ਜਦੋਂ ਉਰ ਮਨ ਚਲਾ ਜਾਂਦਾ, ਜਦੋਂ ਸਾਖਿਆਤ ਦਰਸ਼ਨ ਕਰਾ ਦਿੰਦਾ ਹੈ, ਜਦੋਂ ਸਾਰੇ ਮਨ ਦੀ ਮੈਲ ਹਟਾ ਕੇ ਜੋਤ ਦੇ ਦਰਸ਼ਨ ਹੋ, ਜੋਤ ਰੂਪ ਹਰ ਆਪ ਅਸੀਂ ਹੋ ਜਾਂਦੇ ਹਾਂ। ਪ੍ਰਭ ਜੀ ਬਸਹਿ ਸਾਧ ਕੀ ਰਸਨਾ। ਕਹਿੰਦੇ ਮਹਾਰਾਜ ਜਿਹੜੇ ਨੇ ਉਹ ਸਿਮਰਨ ਦੀ ਐਸੀ ਬਰਕਤ ਹੈ, ਜਿਹਦਾ ਨਾਮ ਲੈ ਰਿਹਾ, ਨਾਮ ਨਾਮੀ ਤੋਂ ਅਲੱਗ ਨਹੀਂ। ਅਸੀਂ ਕਹਿੰਦੇ ਹਾਂ ਕਹਿਣ ਨੂੰ ਕਿ ਨਾਮ ਨਾਮੀ ਤੱਕ ਲੈ ਜਾਂਦਾ ਹੈ। ਉਹ ਹੁੰਦਾ ਯਾਤਰਾ ਵਿੱਚ ਕਹਿਣਾ ਕਿ ਸ਼ੁਰੂ ਕੀਤਾ ਜਿਵੇਂ ਜਿਹਬਾ ਗੁਣ ਗੋਬਿੰਦ ਭਜੋ, ਹੈ ਨਾ, ਫਿਰ ਅਸੀਂ ਰਾਮ ਨਾਮ ਉਰ ਤੱਕ ਚਲੇ ਜਾਵਾਂਗੇ। ਨਾਮ ਨਾਮੀ ਤੱਕ ਲੈ ਜਾਂਦਾ ਹੈ, ਪਰ ਜਦੋਂ ਗਹਿਰੇ ਵਿੱਚ ਸੋਚੋਗੇ ਤੇ ਪਾਓਗੇ ਨਾਮ ਨਾਮੀ ਤੋਂ ਅਲੱਗ ਨਹੀਂ ਹੈ। ਅਸੀਂ ਕਿਸੇ ਦੀ ਗੱਲ ਕਰਨੀ ਹੈ ਤੇ ਕਿਵੇਂ ਕਰਾਂਗੇ? ਉਹਦਾ ਨਾਮ ਲੈ ਕੇ ਤੇ ਕਰਾਂਗੇ। ਗੱਲ ਤੇ ਉਹਦੀ ਕਰ ਰਹੇ ਹਾਂ, ਪਰ ਨਾਮ ਲੈ ਕੇ ਕਰ ਰਹੇ ਹਾਂ। ਨਾਮ ਨਾਮੀ ਤੋਂ ਅਲੱਗ ਨਹੀਂ ਹੈ। ਜਾਣਿਆ? ਹੁਣ ਮੈਂ ਗੱਲ ਕਰਨੀ ਹੈ ਸੋਨੀਆ ਭੈਣ ਜੀ, ਸੋਨੀਆ ਭੈਣ ਜੀ, ਗੱਲ ਤੇ ਉਹਦੀ ਕਰ ਰਹੀ ਹਾਂ ਨਾ, ਪਰ ਨਾਮ ਲੈ ਕੇ ਗੱਲ ਕਰ ਰਹੀ ਹਾਂ। ਨਾਮ ਨਾਮੀ ਤੋਂ ਅਲੱਗ ਨਹੀਂ, ਤੁਸੀਂ ਸਮਝ ਗਏ, ਤੁਸੀਂ ਉਹਦਾ ਚਿੱਤਰ ਵੀ ਆਪਣੇ ਮਨ ਵਿੱਚ ਬਣਾ ਲਿੱਤਾ। ਨਾਮ ਨਾਮੀ ਤੋਂ ਅਲੱਗ ਨਹੀਂ। ਤੇ ਫਿਰ ਮਹਾਰਾਜ ਕਹਿੰਦੇ ਜਦੋਂ ਨਾਮ ਲੈਂਦੇ ਆ ਤੇ ਫਿਰ ਆਪ ਹੀ ਵਾਹਿਗੁਰੂ ਜੀ, ਪ੍ਰਭ ਜੀ ਬਸੈ ਸਾਧ ਕੀ ਰਸਨਾ, ਜਿਹਦਾ ਨਾਮ ਲੈ ਰਹੇ ਆ ਉਹ ਵਾਹਿਗੁਰੂ ਆਪ ਹੀ ਰਸਨਾ ਤੇ ਵਸਣ ਲੱਗ ਜਾਂਦਾ ਹੈ।
ਰਸਨਾ ਵਿੱਚ ਐਸੀ ਤਾਕਤ ਹੁੰਦੀ ਏ, ਜੇ ਸੱਚ ਅਕਾਲ ਪੁਰਖ ਵਾਹਿਗੁਰੂ ਜੀ ਕੀ ਨੇ, ਸੱਚ ਨੇ, ਸਤਨਾਮ ਤਿੰਨੋਂ ਕਾਲਾਂ ਵਿੱਚ ਸੱਤ ਨੇ, ਹਰ ਸਮੇਂ ਸੱਚ ਨੇ। ਤੇ ਫਿਰ ਜੋ ਵੀ ਰਸਨਾ ਤੋਂ ਕਹਿੰਦੇ ਆ ਨਾ, ਉਹ ਸੱਚ ਹੀ ਹੁੰਦਾ ਹੈ। ਪ੍ਰਭ ਜੀ ਬਸੈ ਸਾਧ ਕੀ ਰਸਨਾ। ਭਾਈ ਸ਼ਾਲੋ ਜੀ ਦੀ, ਭਾਈ ਅੱਜ ਟਿਕ ਟਿਕਾ ਕੇ ਨਹੀਂ ਕਰਦੇ ਨਾ, ਆਵਾਜ਼ਾਂ ਬੜੀਆਂ ਆ ਰਹੀਆਂ। ਭਾਈ ਸ਼ਾਲੋ ਜੀ ਜਿਹੜੇ ਸੀ, ਭਾਈ ਸ਼ਾਲੋ ਜੀ ਦੀ ਰਸਨਾ ਤੇ ਪ੍ਰਭ ਜੀ ਬਸੈ ਸਾਧ ਕੀ ਰਸਨਾ। ਭਾਈ ਸ਼ਾਲੋ ਜੀ ਦੀ ਕੈਸੀ ਅਵਸਥਾ ਸੀ? ਭਾਈ ਸ਼ਾਲੋ ਜੀ ਦੀ ਰਸਨਾ ਤੇ ਵਸਦੇ ਸੀ ਆਪ ਵਾਹਿਗੁਰੂ ਜੀ। ਭਾਈ ਸ਼ਾਲੋ ਜੀ ਦੇ ਜਦੋਂ ਮੱਧ ਪ੍ਰਦੇਸ਼ ਦਾ ਕੰਵਲ ਸੈਨ ਰਾਜਾ ਹੈ ਨਾ, ਉਹ ਆਇਆ ਮਹਾਰਾਜ ਦੇ ਦਰਸ਼ਨ ਕਰਨ ਨੂੰ। ਤੇ ਕਈ ਵਾਰੀ ਹੁੰਦਾ ਹੈ ਕਿ ਲਾਡ ਨਾਲ ਇੱਕੋ ਇੱਕ ਪੁੱਤਰ ਸੀ, ਉਹਨੂੰ ਧੀਆਂ ਵਾਲੇ ਕੱਪੜੇ ਪਵਾਤੇ ਉਹਦੀ ਮਾਤਾ ਨੇ ਲਾਡ ਨਾਲ। ਕਈ ਵਾਰੀ ਪਵਾ ਦਿੰਦੇ ਨਾ ਬੱਚਿਆਂ ਨੂੰ ਕੱਪੜੇ, ਲਾਡ ਨਾਲ ਕੱਪੜੇ ਥੋੜੇ ਐਵੇਂ ਦੇ ਪਵਾ ਦਿੱਤੇ ਕਿ ਵੱਡਾ ਜਿਹਾ ਚੋਲਾ ਕਿ ਪਛਾਣ ਵਿੱਚ ਹੀ ਨਹੀਂ ਆ ਰਿਹਾ ਸੀ ਕਿ ਧੀ ਏ ਕਿ ਪੁੱਤਰ ਏ। ਖੂਬ ਸਾਰੇ ਗਹਿਣੇ ਵੀ ਸਜਾਏ, ਬੱਚੇ ਨੂੰ ਇੱਕੋ ਇੱਕ ਪੁੱਤਰ ਹੈ, ਗਹਿਣੇ ਵੀ ਬਹੁਤ ਪਾਏ। ਭਾਈ ਸ਼ਾਲੋ ਜੀ ਜਿਹੜੇ ਨੇ ਨਾ, ਸਰੋਵਰ ਦੇ ਪਰਿਕਰਮਾ ਵਿੱਚ ਝਾੜੂ ਦੀ ਸੇਵਾ ਕਰ ਰਹੇ ਤੇ ਪੈਰ ਆ ਗਿਆ ਉਹ ਰਾਜਕੁਮਾਰ ਦਾ ਝਾੜੂ ਦੇ ਉੱਪਰ। ਤੇ ਭਾਈ ਸ਼ਾਲੋ ਜੀ ਕਹਿੰਦੇ, ਧੀਏ ਧਿਆਨ ਨਾਲ, ਧੀਏ ਪਾਸੇ ਹੋ ਕੇ। ਤੇ ਕਹਿੰਦੇ ਨੇ ਉਹ ਅੰਗਾਂ ਦੇ ਸਮੇਤ, ਆਵਾਜ਼ ਸਮੇਤ ਪੁੱਤਰ ਤੋਂ ਧੀ ਬਣ ਗਿਆ, ਰਾਜਕੁਮਾਰ ਤੋਂ ਰਾਜਕੁਮਾਰੀ ਹੋ ਗਿਆ। ਫਿਰ ਮਹਾਰਾਜ ਦੇ ਜਾ ਕੇ ਅੱਗੇ ਨਤਮਸਤਕ ਹੋਏ, ਮਹਾਰਾਜ ਕਿਰਪਾ ਕਰੋ, ਅਸੀਂ ਦਰਸ਼ਨ ਕਰਨ ਆਏ ਸੀ, ਖੁਸ਼ੀਆਂ ਕਰਨ ਆਏ ਸੀ ਮਹਾਰਾਜ, ਆਪ ਜੀ ਦੇ ਘਰ ਦੀ ਇੰਨੀ ਸੋਭਾ ਸੁਣੀ ਸੀ, ਇੱਕੋ ਇੱਕ ਮੇਰਾ ਰਾਜਕੁਮਾਰ ਰਾਜਕੁਮਾਰੀ ਹੋ ਗਿਆ, ਮਹਾਰਾਜ ਕਿਰਪਾ ਕਰੋ। ਕਿਵੇਂ ਹੋਇਆ? ਭਾਈ ਸ਼ਾਲੋ ਜੀ ਸਿੱਖਾਂ ਨੇ ਦੱਸਿਆ, ਮਹਾਰਾਜ ਸੇਵਾ ਕਰ ਰਹੇ ਸੀ, ਜਾ ਕੇ ਬੱਚਾ ਟਕਰਾਇਆ, ਇਸ ਤਰ੍ਹਾਂ ਹੋ ਗਿਆ। ਮਹਾਰਾਜ ਕਹਿੰਦੇ, ਫਿਰ ਉਪਾਅ ਵੀ ਬੜਾ ਸੌਖਾ ਹੈ, ਹੁਣ ਇਹਨੂੰ ਪੂਰੇ ਉਸ ਚੰਗੀ ਤਰ੍ਹਾਂ ਮੁੰਡੇ ਪੁੱਤਰਾਂ ਆਕਣ ਹੀ ਸਜਾਓ। ਮਹਾਰਾਜ ਕਹਿੰਦੇ, ਭੁਜੰਗੀਆਂ ਆਕਣ ਪੁੱਤਰਾਂ ਆਕਣ ਸਜਾਓ। ਜੇ ਪੁੱਤਰਾਂ ਦੇ ਵਸਤਰ ਪਾ ਕੇ ਫਿਰ ਜਾ ਕੇ ਝਾੜੂ ਤੇ ਪੈਰ ਰੱਖ ਦੇ। ਫਿਰ ਉਹਨੇ ਇੰਝ ਹੀ ਕੀਤਾ, ਫਿਰ ਪੈਰ ਰੱਖਤਾ। ਫਿਰ ਫਿਰ ਭਾਈ ਸ਼ਾਲੋ ਜੀ ਉਵੇਂ ਹੀ ਸਹਿ ਸੁਭਾਅ, ਅੱਖ ਚੱਕ ਕੇ ਨਹੀਂ ਦੇਖਿਆ, ਜਿਵੇਂ ਬਸ ਐਵੇਂ ਹੀ ਪੋਲਾ ਜਿਹਾ, ਫਿਰ ਉਵੇਂ ਹੀ ਕਿਹਾ, ਵਚਨ ਕੀਤੇ, ਪੁੱਤਰ ਧਿਆਨ ਨਾਲ, ਪੁੱਤਰ ਇੱਕ ਤਰਫਾ ਹੋ ਕੇ, ਪੁੱਤਰ ਧਿਆਨ ਨਾਲ। ਜਦੋਂ ਐਵੇਂ ਕਿਹਾ, ਫਿਰ ਉਹ ਰਾਜਕੁਮਾਰ ਹੋ ਗਿਆ। ਪ੍ਰਭ ਜੀ ਬਸੈ ਸਾਧ ਕੀ ਰਸਨਾ, ਐਸਾ ਰਸਨਾ ਵਿੱਚ ਪ੍ਰਤਾਪ ਆ ਜਾਂਦਾ ਹੈ। ਤੇ ਕਰਕੇ ਕਹਿੰਦੇ ਆ, ਜਦੋਂ ਨਾਮ ਸਿਮਰਨ ਸ਼ੁਰੂ ਕਰੀਏ ਨਾ, ਪਰਹੇਜ਼ ਰੱਖੀਏ ਰਸਨਾ ਤੋਂ, ਕੋਈ ਕੋੜਾ ਬੋਲ ਨਾ ਕਿਹਾ ਕਰੀਏ, ਕਿਉਂਕਿ ਸੱਤ ਹੋਏਗਾ। ਤੁਸੀਂ ਸ਼ੁਰੂ ਕਰਤਾ ਨਾਮ ਸਿਮਰਨ, ਪਰ ਹਲੇ ਇੰਨੀ ਅਵਸਥਾ ਨਹੀਂ ਬਣੀ ਹੁੰਦੀ ਕਿ ਕ੍ਰੋਧ ਤੇ ਕਾਬੂ ਆ ਜਾਏ। ਥੋੜੀ ਹੀ ਧੀਰੇ ਧੀਰੇ ਸਹਿਜੇ ਸਹਿਜੇ ਅਵਸਥਾਵਾਂ ਬਣਦੀਆਂ ਨੇ, ਪਰ ਆਪਣੀ ਰਸਨਾ ਤੇ ਖਾਸ ਪਰਹੇਜ਼ ਰੱਖਣਾ ਚਾਹੀਦਾ ਹੈ। ਕੋਈ ਐਵੇਂ ਦੇ ਵਾਕ ਨਹੀਂ ਕਹਿਣੇ ਚਾਹੀਦੇ। ਕਈ ਵਾਰ ਅਸੀਂ ਆਪਣੇ ਬੱਚਿਆਂ ਨੂੰ ਵੀ ਕਹਿ ਦਿੰਦੇ ਹਾਂ ਅਣਗਹਿਲੀ ਵਿੱਚ, ਕੋਈ ਵੀ ਵਾਕ ਇਸ ਤਰ੍ਹਾਂ ਦੇ ਅਣਗਹਿਲੀ ਵਿੱਚ ਨਹੀਂ ਕਹਿਣੇ ਚਾਹੀਦੇ। ਦੁਰਬਾਸਾ ਸਿਉ ਕਰਤ ਠਗੋਰੀ ਜਾਦਵ ਇਹ ਫਲ ਪਾਏ। ਕ੍ਰਿਸ਼ਨ ਸ਼੍ਰੀ ਕ੍ਰਿਸ਼ਨ ਜੀ ਦਾ ਬੇਟਾ ਸਾਮ, ਤੇ ਉਹਨੇ ਵੀ ਕੀ ਕੀਤਾ ਸੀ? ਇਸਤਰੀ ਵਾਲੇ ਕੱਪੜੇ ਪਾ ਕੇ ਆਪਣਾ ਪੇਟ ਵਿਖਾਇਆ ਸੀ ਕਿ ਬੱਚਾ ਹੋਣ ਵਾਲਾ ਹੈ। ਉਹਨਾਂ ਨੇ ਕੀ ਕੀਤਾ ਰਿਸ਼ੀ ਮੁਨੀ ਨੇ ਕਿ ਇਹਨੂੰ ਆਸ਼ੀਰਵਾਦ ਦਿਓ, ਉਹਨਾਂ ਨੇ ਆਸ਼ੀਰਵਾਦ ਦੇ ਦਿੱਤਾ। ਅੱਗੋਂ ਠਗੋਰੀ ਕੀਤੀ ਵੀ ਇੰਨਾ ਵੀ ਨਹੀਂ ਪਤਾ ਤੁਹਾਨੂੰ, ਇਹ ਤੇ ਬੰਦਾ ਹੈ, ਇਸਤਰੀ ਹੈ ਹੀ ਨਹੀਂ, ਤੁਸੀਂ ਅੱਗੋਂ ਆਸ਼ੀਰਵਾਦ ਦੇ ਦਿੱਤਾ। ਤੇ ਉਹਨਾਂ ਨੇ ਕੀ ਕਿਹਾ ਸੀ? ਹੁਣ ਇਹਦੇ ਪੇਟ ਤੋਂ ਹੀ ਐਸਾ ਬਾਲਕ ਜਨਮ ਹੋਏਗਾ, ਸਾਰੇ ਕੁਲ ਦੀ ਨਾਸ ਹੋ ਜਾਏਗੀ। ਜਾਦਵ ਸਿਉ ਕਰਤ ਠਗੋਰੀ ਦੁਰਬਾਸਾ ਸਿਉ ਕਰਨ ਠਗੋਰੀ ਜਾਦਵ ਇਹ ਫਲ ਪਾਏ। ਦੁਰਬਾਸਾ ਰਿਸ਼ੀ ਨਾਲ ਮਜ਼ਾਕ ਕੀਤਾ ਤੇ ਜਾਦਵਾਂ ਨੂੰ ਇਹ ਫਲ ਭੋਗਣਾ ਪਿਆ, ਪੂਰੀ ਕੁਲ ਦਾ ਨਾਸ ਹੋ ਗਿਆ। ਪ੍ਰਭ ਜੀ ਬਸੈ ਸਾਧ ਕੀਰਤ। ਕੋਈ ਮਜ਼ਾਕ ਨਹੀਂ ਕਰਨਾ ਚਾਹੀਦਾ ਨਾਮ ਬੰਦਗੀ ਵਾਲਿਆਂ ਨਾਲ, ਤੰਗ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ, ਪਰ ਉਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕੋਈ ਐਵੇਂ ਦੇ ਬਚਨ ਨਾ ਹੋਣ। ਨਾਨਕ ਜਨ ਕਾ ਦਾਸਨ ਦਸਨਾ। ਮਹਾਰਾਜ ਕਹਿੰਦੇ ਐਸੇ ਜੋ ਨੇ ਨਾ, ਉਹਨਾਂ ਦਾ ਦਾਸਾਂ ਦਾ ਵੀ ਜੋ ਨਾਮ ਜਪਦੇ ਨੇ, ਉਹ ਅਕਾਲ ਪੁਰਖ ਜੀ ਦੇ ਦਾਸ ਹੁੰਦੇ ਨੇ। ਮਹਾਰਾਜ ਕਹਿੰਦੇ ਉਹਨਾਂ ਦਾਸਾਂ ਦਾ ਵੀ ਮੈਨੂੰ ਦਾਸ ਹੀ ਬਣਾ ਦਿਓ। ਐਸੀ ਨਿਮਰਤਾ ਹੈ ਇਸ ਘਰ ਵਿੱਚ। ਨਾਨਕ ਜਨ ਕਾ ਦਾਸਨ ਦਸਨਾ, ਉਹ ਦਾਸਾਂ ਦੇ ਵੀ ਦਾਸ ਬਣਾ ਦਿਓ। ਅਕਾਲ ਪੁਰਖ ਦੀ ਆਪ ਅਗੰਮੀ ਜੋਤ, ਅਸੀਂ ਪਹਿਲੇ ਸ਼ੁਰੂ ਚ ਵਿਚਾਰ ਕੀਤੀ ਨਾ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਤੇ ਉਹ ਜੋਤ ਰੂਪ ਗੁਰੂ ਨਾਨਕ ਆਪ ਪਤਾ ਹੈ ਨਾ ਆਪਣੇ ਬਾਰੇ ਕਿ ਮੈਂ ਜੋਤ ਰੂਪ ਹਾਂ, ਆਪਣਾ ਪਤਾ ਹੈ ਅਕਾਲ ਪੁਰਖ। ਐਵੇਂ ਹੀ ਮਹਾਰਾਜ ਕਹਿੰਦੇ ਨੇ ਸਾਡੇ ਅੰਦਰ ਵੀ ਗਿਆਨ ਦਾ ਪ੍ਰਕਾਸ਼ ਹੋਏ, ਗੁਰਬਾਣੀ ਦਾ ਪ੍ਰਕਾਸ਼ ਹੋਏ, ਗਿਆਨ ਦਾ ਪ੍ਰਕਾਸ਼ ਹੋਏ। ਆਪ ਜੀ ਨੂੰ ਆਪਣੇ ਬਾਰੇ ਪਤਾ ਹੋਏ ਤੁਸੀਂ ਕੌਣ ਹੋ, ਵੀ ਤੁਸੀਂ ਇਹ ਸਰੀਰ ਨਹੀਂ ਹੋ, ਮਨ ਨਹੀਂ ਹੋ, ਤੁਸੀਂ ਕੌਣ ਹੋ। ਉਹ ਹਰ ਆਪੇ ਮਾਤਾ ਹਰ ਆਪੇ ਪਿਤਾ ਜਿਨ ਜਿਉ ਪਾਏ ਜਗਤ ਦਿਖਾਇਆ। ਤੁਸੀਂ ਉਸ ਮਾਤਾ ਪਿਤਾ ਅਕਾਲ ਪੁਰਖ ਦੇ ਅੰਸ਼ ਹੋ, ਤੁਸੀਂ ਵੀ ਉਹੀਓ ਜੋਤ ਰੂਪ ਹੋ, ਇਹ ਜਾਣਨਾ ਕਰੋ। ਲੇਕਿਨ ਫਿਰ ਵੀ ਇਹ ਨਹੀਂ ਕਹਿਣਾ ਅਹਮ ਬ੍ਰਹਮ ਅਸਮੀ, ਕਿ ਮੈਂ ਹੀ ਬ੍ਰਹਮ ਹਾਂ, ਇਹ ਨਹੀਂ ਕਹਿਣਾ। ਇੱਥੇ ਕੀ ਕਹਿਣਾ? ਨਾਨਕ ਜਨ ਕਾ ਦਾਸਨ ਦਸਨਾ। ਇੱਥੇ ਕੀ ਕਹਿਣਾ? ਇੱਕ ਦੋ ਇੱਕ ਚੜੰਦੀਆਂ ਕੌਣ ਜਾਣੇ ਮੇਰਾ ਨਾਉ ਜੀਓ। ਇੱਥੇ ਕੀ ਕਹਿਣਾ ਹੈ? ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਵੀ ਗਤ ਪਾਏ। ਇੱਥੇ ਕਹਿਣਾ ਜੋ ਦਿਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੈ ਪਵਾਏ ਜੀ। ਇੱਥੇ ਐਵੇਂ ਦਾ ਵਰਤਾਰਾ ਹੈ, ਅੰਦਰ ਗਿਆਨ, ਮੁਖ ਤੇ ਪੂਰੀ ਭਗਤੀ, ਭਗਤੀ ਨਿਮਰਤਾ ਵਾਲੀ ਹੈ, ਤੇ ਜਿਹੜੇ ਅਮਲ ਨੇ ਉਹ ਵਿਵੇਕ ਤੇ ਬੁੱਧ ਵਾਲੇ। ਇਹ ਗੁਰਸਿੱਖੀ ਹੈ। ਮਹਾਰਾਜ ਕਹਿੰਦੇ ਇਹ ਗੁਰਸਿੱਖੀ ਕਮਾਣੀ ਹੈ। ਮਹਾਰਾਜ ਦੀ ਜੋ ਬਾਣੀ ਦੀ ਬਰਕਤ ਹੈ, ਮਹਾਰਾਜ ਕਿਰਪਾ ਕਰਨ। ਬੇਅੰਤ ਭੁੱਲਾਂ ਹੁੰਦੀਆਂ ਨੇ, ਵਕਤੇ ਕੋਲੋਂ ਵੀ ਹੁੰਦੀਆਂ ਨੇ, ਸ਼ਰੋਤੇ ਪਾਸੋਂ ਵੀ ਹੁੰਦੀਆਂ ਨੇ, ਪਰ ਮਹਾਰਾਜ ਬਖਸ਼ਣਹਾਰ ਨੇ। ਤਾਂ ਹੀ ਅਸੀਂ ਜਦੋਂ ਅਰਦਾਸ ਬੇਨਤੀਆਂ ਕਰਦੇ ਹਾਂ, ਅਸੀਂ ਕਹਿੰਦੇ ਹਾਂ ਮਹਾਰਾਜ ਸੋਧ ਕੇ ਸੱਚਖੰਡ ਵਿਖੇ ਪ੍ਰਵਾਨ ਕਰਨਾ, ਮਹਾਰਾਜ ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ। ਤੇ ਜੋ ਕਰਮ ਕਰਦੇ ਆ ਨਾ, ਜੋ ਨਿਸ਼ਕਾਮ ਕਰਮ ਕਰਦੇ ਨੇ, ਅਸੀਂ ਕੱਲ ਪਰਸੋਂ ਕਰਮਾਂ ਤੇ ਵਿਚਾਰ ਕੀਤੀ ਸੀ ਵੀ ਸੰਚਿਤ ਕਰਮ, ਪ੍ਰਾਰਬਧ ਕਰਮ, ਕਿਰਿਆਮਾਨ ਕਰਮ, ਇਹ ਹੁੰਦੇ ਇੱਕ ਇੱਕ ਹੁੰਦੇ ਨੇ ਨਿਸ਼ਕਾਮ ਕਰਮ। ਨਿਸ਼ਕਾਮੀ ਵੇਲੇ ਵੇਲੇ ਵੀ ਜਿਹੜੇ ਹੁੰਦੇ ਨੇ ਨਾ, ਉਹ ਸਾਰੇ ਦਿਨ ਦੇ ਕਰਮ ਕਰ ਕਰਕੇ ਵੀ ਫਿਰ ਇਹੀ ਅਰਦਾਸ ਬੇਨਤੀ ਕਰਦੇ ਨੇ ਹਰ ਸਮੇਂ, ਮਹਾਰਾਜ ਜੋ ਵੀ ਕਰਾਇਆ ਆਪ ਜੀ ਨੇ ਕਰਾਇਆ, ਉਹ ਜੋ ਕਰਾਇਆ ਆਪ ਜੀ ਨੇ ਕਰਾਇਆ, ਆਪਣੇ ਖਜ਼ਾਨਿਆਂ 'ਚ ਹੀ ਮਹਾਰਾਜ ਸੇਵਾ ਜਾਣ ਕੇ ਇਹਨੂੰ ਜਮ੍ਹਾਂ ਕਰਨਾ, ਸਾਡੇ ਖਜ਼ਾਨਿਆਂ 'ਚ ਨਾ ਜਮ੍ਹਾਂ ਕਰਨਾ ਵੀ ਸਾਡੇ ਜਿਹੜੇ ਕਿਰਿਆਮਾਨ ਕਰਮ ਨੇ ਉਹ ਪ੍ਰਾਰਬਧ ਕਰਮ ਨਾ ਬਣਨ, ਉਹ ਸੰਚਿਤ ਕਰਮ ਨਾ ਬਣਨ ਜਿਹੜੇ ਜਨਮਾਂ ਤੋਂ ਲੈ ਕੇ ਆਣ। ਮਹਾਰਾਜ ਸਾਡੇ ਖਾਤੇ 'ਚ ਨਾ ਜਮ੍ਹਾਂ ਕਰਿਓ, ਆਪਣੇ ਖਾਤੇ ਵਿੱਚ ਜਮ੍ਹਾਂ ਕਰਿਓ। ਜੇ ਕਰਮਾਂ ਦਾ ਕੋਈ ਖਾਤਾ ਹੀ ਨਹੀਂ ਹੋਏਗਾ ਤੇ ਫਿਰ ਕਿਵੇਂ ਜਨਮ ਮਰਨ ਹੋਏਗਾ? ਇਹਨੂੰ ਕਹਿੰਦੇ ਨੇ ਨਿਸ਼ਕਾਮ ਕਰਮ। ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ, ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ। ਸਤਿਗੁਰੂ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਮਹਾਰਾਜ ਕਿਰਪਾ ਕਰਨੇ, ਜੋ ਬਾਣੀ ਦੀ ਵਿਚਾਰ ਆਪ ਸਿਰ ਤੇ ਹੱਥ ਰੱਖ ਕੇ ਕਰਾ ਰਹੇ ਨੇ, ਜੋ ਇਹ ਲੜੀਵਾਰ ਦੀਵਾਨ ਆਰੰਭ ਹੋਏ ਨੇ, ਕਿਰਪਾ ਕਰਕੇ ਸਾਰੀ ਸੰਗਤ ਨੂੰ ਆਪਣੇ ਮਿੱਠੇ ਅੰਮ੍ਰਿਤ ਰੂਪੀ ਨਾਮ ਦਾ ਜਿਹੜਾ ਉਹ ਦਾਨ ਬਖਸ਼ਿਸ਼ ਕਰਨ। ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।